ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਮਚਾਕੀ ਮੱਲ ਸਿੰਘ ਵਾਲੀ, ਬਾਈ ਦਾ ਵਪਾਰ ਦਾ ਕੰਮ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਨਾ ਇੱਕ ਤੁਹਾਨੂੰ ਦੂਜਾ ਸੂਆ ਗੱਬਣ ਵੈੜ ਵਿਖਾਉਣੀ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਬਾਈ ਦਾ ਢਾਣੀ ਦੇ ਵਿੱਚ ਘਰ ਆ, ਫਰੀਦਕੋਟ ਰੋਡ ਦੇ ਉੱਤੇ ਦੋਸਤੋ, ਫਰੀਦਕੋਟ ਤੋਂ ਨਹਿਰਾਂ ਦੇ ਨਾਲ ਹੀ ਪੁਲ ਉਤਰਦਿਆਂ ਸਾਰੀ ਮਚਾਕੀ ਵਾਲੇ ਰਾਹ ਦੇ ਉੱਤੇ ਬਾਈ ਦਾ ਘਰ ਆ ਢਾਣੀ ਦੇ ਵਿੱਚ। ਤਕਰੀਬਨ ਪਹਿਲੇ ਦੂਜੇ ਘਰ ਹੀ ਇਹ ਆ ਜਾਂਦੇ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਵੀਰੇ, ਵਧੀਆ।
ਠੀਕ ਆ। ਨਾਂ ਦੱਸੀ ਬਾਈ।
ਮੰਗਾ ਵੀਰੇ।
ਮੰਗਾ। ਤੇ ਬਾਈ ਮੰਗੇ, ਇੱਕ ਵਾਰੀ ਫੋਨ ਨੰਬਰ ਵੀ ਦੱਸ ਦੀ।
ਅਠਾਨਵੇਂ ਸੱਤ ਸੌ ਤੇਈ ਅਠਾਨਵੇਂ ਸੱਤ ਸੌ ਤੇਈ ਵੀਹ ਇੱਕ ਸੌ ਪੰਜਾਹ।
ਹਾਂਜੀ। ਠੀਕ ਆ। ਤੇ ਇਹ ਗਾਂ ਦੀ ਗੱਲ ਕਰੀਏ ਬਈ, ਦੂਜਾ ਸੂਆ ਸੂਣਾ?
ਹਾਂਜੀ ਹਾਂਜੀ ਵੀਰੇ।
ਠੀਕ ਆ। ਕਿੰਨੇ ਦਿਨ ਪਏ ਆ ਬਈ ਸੂਣ ਚ ਇਹਦੇ?
ਬਾਹ ਵੀਰੇ, ਕਿਨਾਲੇ ਦਾ ਦੋ ਦੋ ਚਾਰ ਦਿਨ ਹੀ ਲਊਗੀ, ਬਾਕੀ ਤਿਆਰ ਤਾਂ ਹੈਗੀ ਹੈ, ਕੋਈ ਵੱਧ- ਕੱਢ ਵੀ ਸਕਦੀ ਹੈ ਚਾਰ ਦਿਨ ਤੇ ਸੂ ਵੀ ਸਕਦੀ ਹੈ।
ਠੀਕ ਆ। ਠੀਕ ਆ। ਤੇ ਪਹਿਲੇ ਸੂਏ ਦਾ ਮਾਲਕਾਂ ਨੇ ਕਿੰਨਾ ਕੁ ਦੁੱਧ ਦੱਸਿਆ ਬਈ ਇਹਨੇ ਥੱਲੋਂ ਕੱਢੇ?
ਬਾਈ ਤੇਈ ਕਿਲੋ ਪਹਿਲੇ ਸੂਏ ਸਹੀ ਦੁੱਧ ਦਿੱਤਾ ਜੀ।
ਬਾਈ ਤੇਈ ਕਿਲੋ ਪਹਿਲੇ ਸੂਏ।
ਹਾਂਜੀ ਹਾਂਜੀ।
ਠੀਕ ਆ। ਤੇ ਐਤਕੀ ਦਾ ਕੀ ਅਨੁਮਾਨ ਕਰਦੇ ਆ ਬਈ ਮੰਗੇ?
ਐਤਕੀ ਬਾਈ ਛੱਬੀ ਸਤਾਈ ਕਿਲੋ ਦੁੱਧ ਦੇਊਗੀ।
ਛੱਬੀ ਸਤਾਈ। ਹਵਾਨੇ ਪੱਖ ਤੋਂ ਬਹੁਤ ਚੰਗੀ ਹੈ ਵੈੜ, ਹਨਾ?
ਹਾਂਜੀ, ਚੰਗੀ ਹੈ।
ਠੀਕ ਆ। ਲਓ ਬਈ, ਵਾਕਿਆ ਹੀ ਦੋਸਤੋ ਕੱਦ ਕਾਠ ਦੀ ਗੱਲ ਕਰੀਏ, ਕੋਈ ਛੋਟਾ ਨਹੀਂ ਕੱਦ ਕਾਠ, ਸੋਹਣਾ ਕੱਦ ਕਾਠ ਆ। ਹਵਾਨਾ ਕਰਮ ਵਾਲੀ ਨੇ ਫਿਕਸ, ਜੇ ਦੋ ਚਾਰ ਦਿਨ ਨਾਲ ਜਾਂਦੀ ਨਾ, ਕਰਮਾਂ ਵਾਲੀ ਨੇ ਹਵਾਨਾ ਸੋਹਣਾ ਤਿਆਰ ਕਰ ਦੇਣਾ। ਦੇਖ ਸਕਦੇ ਆ, ਹੱਥੀ ਚਵਾਈ ਵਾਲਾ ਥਣ ਤੇ ਥਣ ਵੀ ਸੋਹਣਾ ਦੋਸਤੋ, ਪੂਰਾ ਮੋਟਾ ਥਣ ਆ, ਚੈੱਕ ਕਰ ਸਕਦੇ ਆ। ਤੇ ਹਵਾਨਾ ਫਿਕਸ, ਬਾਕੀ ਫੇਸ ਚੈੱਕ ਕਰ ਸਕਦੇ ਆ ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਮੰਗੇ, ਖੋਲ ਨਹੀਂ, ਇੱਕ ਵਾਰੀ ਤੋੜ ਕੇ ਗੇੜਾ ਕਢਾ ਦਈਏ। ਜਿਹੜੇ ਭਰਾ ਦੇ ਪਸੰਦ ਹੋਏ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ। ਹਵਾਨੇ ਦੀ ਫਿਟਿੰਗ ਚੈੱਕ ਕਰੋ, ਦੇਖ ਸਕਦੇ ਆ, ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ, ਕੋਈ ਟੁੱਟਮਾ ਨਹੀਂ ਤੇ ਕੋਈ ਫੋੜਸ਼ਾ ਨਹੀਂ। ਥਣ ਹੱਥੀ ਚਵਾਈ ਵਾਲਾ। ਕੱਦ ਕਾਠ ਦੀ ਗੱਲ ਕਰੀਏ, ਸੋਹਣਾ ਕੱਦ ਕਾਠ ਆ, ਵੇਲ ਬੂਲ ਚੰਗੀ ਆ। ਜਿਹੜੇ
ਸੀਲ ਸੂਲ ਬਹੁਤ ਆ ਬਾਈ, ਭਾਵੇਂ ਇੱਥੇ ਖੋਲ ਦੇਵੇ ਕਿ ਨਾਲ ਖੋਲ ਦੇ, ਕੋਈ ਚੱਕਰ ਨਹੀਂ।
ਠੀਕ, ਲਓ ਵੀ ਸੀਲ ਸਾਊ ਕਰਮ ਵਾਲੀ ਦੇਖ ਸਕਦੇ ਆ। ਜਿਹੜੇ ਵੀਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈ ਨਾ, ਸੀਲ ਸਾਊ ਬਹੁਤ ਆ। ਬਾਈ ਨੇ ਵਿਹੜੇ 'ਚ ਹੀ ਠੱਲ ਲਈ, ਦੇਖ ਸਕਦੇ ਆ। ਤੋਰਾ ਤਾਰਾ ਚੰਗਾ, ਕਰਮ ਵਾਲੀ ਸੀਲ ਸਾਊ ਆ, ਕੋਈ ਭੱਜਾ ਨੱਸੀ ਨਹੀਂ ਕਰਦੀ। ਬਈ ਮੰਗੇ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਵੀਰੇ ਇਹਦਾ ਲੈਣ ਦੇਣ ਵਾਲਾ ਪਚਾਨਵੇਂ ਹਜ਼ਾਰ ਹੀ ਹੈ, ਜਮਾਂ ਜਾਇਜ਼ ਹੀ ਆ।
ਪਚਾਨਵੇਂ ਹਜ਼ਾਰ।
ਹਾਂਜੀ, ਵੱਡੀ ਵੱਡੀ ਬਹੁਤ ਆ ਕਿ ਨਾਲ ਇਹਨਾਂ ਦਾ।
ਠੀਕ ਹੈ। ਲਓ ਵੀ ਵਾਕਈ ਦੋਸਤੋ ਸੀਲ ਸਾਊ ਤੇ ਕਰਮਾਂ ਵਾਲੀ ਵੱਡੀ ਵੱਡੀ ਵਾਕਈ ਦੋਸਤੋ ਹੈਗੀ ਆ, ਦੇਖ ਸਕਦੇ ਆ ਬਾਈ ਹੱਥ ਮਾਰ ਰਿਹਾ ਥਣਾਂ ਤੇ, ਸੋਹਣਾ ਥਣ ਆ ਦੋਸਤੋ। ਬਾਕੀ ਦੋ ਚਾਰ ਦਿਨ ਨਾਲ ਜਾਂਦੀ ਹੈ ਨਾ, ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ। ਜਿਹੜੇ ਭਰਾ ਦੇ ਪਸੰਦ ਹੋਵੇ।
ਮੂੰਹੋਂ ਚਾਰ ਦੰਦ ਆ ਵੀਰੇ।
ਮੂੰਹ ਚਾਰ ਦੰਦ ਹੋ ਗਈ, ਠੀਕ ਹੈ। ਲਓ ਵੀ ਮੂੰਹੋਂ ਚਾਰ ਦੰਦ ਆ, ਪ੍ਰੋਪਰ ਡਿਟੇਲ ਲੈਤੀ ਆ। ਜਿਹੜੇ ਭਰਾ ਦੇ ਪਸੰਦ ਹੋਵੇ, ਨੰਬਰ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।